ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਮੋਹਕਮਪੁਰਾ ਪੁਲਿਸ ਨੇ ਇੱਕ ਮੁਕੱਦਮਾ ਨੰਬਰ ਦਰਜ ਕੀਤਾ ਹੈ, F I R number ਦਸ ਡੇਟਡ ਛੇ ਦੋ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਤੇਤੀ, ਤਿੰਨ ਸੌ ਉੱਨੀ ਦੋ, ਇਕਾਹਠ ਦੋ, ਤਿੰਨ ਸੌ ਅੱਠ ਦੋ B N S and ਸੱਤ P C act. ਇਹਦੇ 'ਚ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਕੁਝ ਲੋਕ ਇੱਕ ਅਹ, ਦੋਸ਼ੀ ਇਹ ਇੱਕ ਬੰਦੇ ਦੇ ਘਰ ਜਾਂਦੇ ਹੈ, ਜਿਹਦਾ ਨਾਮ ਹੈ ਬੌਬੀ, ਜਿਹੜਾ ਕਿ ਇਸ ਮੁਕੱਦਮੇ ਦਾ ਮੁਦਈ ਹੈ, ਕੰਪਲੇਨੈਂਟ ਹੈ। ਉਹਨੇ ਸਾਨੂੰ ਦੱਸਿਆ ਕਿ ਕੁਝ ਕੁਝ ਲੋਕ, ਅਣਪਛਾਤੇ ਲੋਕ ਆਏ ਸੀਗੇ ਤੇ ਉਹਨਾਂ ਨੇ ਇੱਕ ਲੱਖ ਸੱਠ ਹਜ਼ਾਰ ਪਲੱਸ ਪੰਜ ਹਜ਼ਾਰ ਰੁਪਏ, ਟੋਟਲ ਇੱਕ ਲੱਖ ਪੈਂਹਠ ਹਜ਼ਾਰ ਉਹਦੇ ਘਰੋਂ ਲੈ ਕੇ ਗਏ, ਜਿਨ੍ਹਾਂ ਨੇ ਆਪਣੇ ਆਪ ਨੂੰ ਸੀਆਈਏ ਸਟਾਫ ਦੇ EMPLOYEES ਦੱਸਿਆ ਸੀਗਾ। ਜਦ ਜਿਵੇਂ ਸਾਨੂੰ ਜਿਵੇਂ ਵੀਡੀਓ ਵਾਇਰਲ ਹੋਈ ਤੇ ਅਹ, ਥਾਣਾ ਪੁਲਿਸ ਨੂੰ ਪਤਾ ਚੱਲਿਆ, ਇਸ- ਇਹਨਾਂ ਨੇ ਸਵਿਫਟਲੀ ਐਕਟ ਅਪਨ ਕਰਦੇ ਅਹ, ਆਪਣਾ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਚੱਲਿਆ ਕਿ ਇਹਦੇ ਵਿੱਚ ਇੱਕ ਅਹ, ਜਿਹੜਾ ਪੰਜਾਂ ਚੋਂ ਇੱਕ ਬੰਦਾ ਹੈਗਾ, ਉਹ ਲੋਕਲ ਰੈਂਕ ਏਐਸਆਈ ਗੁਰਜੀਤ ਸਿੰਘ ਹੈ, ਜਿਹੜਾ ਕਰੰਟਲੀ ਪੁਲਿਸ ਲਾਈਨਸ ਦੇ ਵਿੱਚ ਪੋਸਟਡ ਹੈ। ਦੂਸਰਾ ਬੰਦਾ ਰਿਟਾਇਰਡ ਇੰਸਪੈਕਟਰ ਹੈਗਾ। ਉਹਨਾਂ ਨਾਲ ਤਿੰਨ ਹੋਰ ਅਨਨੋਨ ਪਰਸਨ ਹੈਗੇ ਆ। ਤੇ ਜਿਵੇਂ ਹੀ ਸਾਨੂੰ ਪਤਾ ਚੱਲਿਆ, ਅਸੀਂ ਜਿਹੜਾ ਲੋਕਲ ਰੈਂਕ ਏਐਸਆਈ ਹੈਗਾ ਗੁਰਜੀਤ ਸਿੰਘ, ਉਹਨੂੰ ਅਸੀਂ ਅਰੈਸਟ ਕੀਤਾ, ਬਾਕੀਆਂ ਨੂੰ ਅਸੀਂ ਨਾਮਜ਼ਦ ਕਰ ਲਿਆ। ਤੇ ਜਿਹੜਾ ਗੁਰਜੀਤ ਸਿੰਘ ਹੈ, ਅ, ਦੋ ਹਜ਼ਾਰ ਚੌਵੀ ਦੇ ਵਿੱਚ ਅ, ਤੀਜੇ ਮਹੀਨੇ ਵਿਜੀਲੈਂਸ ਨੇ ਵੀ ਅ, ਇਹਦੇ ਖਿਲਾਫ ਕਰਪਸ਼ਨ ਐਕਟ ਦਾ ਪਰਚਾ ਦਰਜ ਕੀਤਾ ਸੀਗਾ ਤੇ ਪਨਿਸ਼ਮੈਂਟ ਤੌਰ ਤੇ ਇਹਨੂੰ ਅ, ਪੁਲਿਸ ਲਾਈਨ ਹੀ ਅ, ਇਹਨੂੰ ਪੋਸਟਡ ਰੱਖਿਆ ਸੀਗਾ। ਤੇ ਅਸੀਂ ਜਿਹੜੀ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਪੁਲਿਸ ਹੈ, ਉਹ ਹੋਰ ਵੀ ਇਨਵੈਸਟੀਗੇਟ ਕਰ ਰਹੀ ਹੈ ਕਿ ਇਹ ਗੁਰਜੀਤ ਸਿੰਘ ਤੇ ਸੁਰਿੰਦਰ ਮੋਹਨ ਨਾਲ ਇਹਨਾਂ ਦੇ ਹੋਰ ਜਿਹੜੇ EMPLOYEE ਸੀਗੇ ਆ, ਉਹਨਾਂ ਨੇ ਅਹ, ਹੋਰ ਨਾ ਕਿਤੇ ਅਹ, ਠੱਗੀਆਂ ਠੁੱਗੀਆਂ ਮਾਰੀਆਂ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਅਹ, ਅਮਨ ਕਾਨੂੰਨ ਸ਼ਾਂਤੀ ਬਣਾਏ ਰੱਖਣ ਲਈ।